ਇਹ ਵੀਡੀਓ ਹੈ ludhiana ਦੇ Gill Road ਤੇ ਬਣੀ central market ਦੀ, ਜਿਸ ਦੀ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਨੇ ਤੇ ਅੱਗ ਨੂੰ ਬੁਝਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਕਿ ਅੱਗ ਕਿੰਨੀ ਭਿਆਨਕ ਹੈ ਤੇ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਅੱਗ ਕਿਸੇ ਵੀ ਵੇਲੇ ਹੋਰ ਦੁਕਾਨਾਂ ਦੇ ਵਿੱਚ ਵੀ ਪਹੁੰਚ ਸਕਦੀ ਹੈ ਤੇ ਹੋਰ ਇੱਥੇ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਰਾਤ ਤੋਂ ਹੀ ਅੱਗ ਸੁਲਗਣ ਦੀ ਖਬਰ ਸਾਹਮਣੇ ਆ ਰਹੀ ਹੈ, ਪਰ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਦੇ ਵੱਲੋਂ ਵੀ ਸੂਚਿਤ ਨਹੀਂ ਸੀ ਕੀਤਾ ਗਿਆ ਤੇ ਇਸ ਤੋਂ ਬਾਅਦ ਜਿਉਂ ਹੀ ਸਾਨੂੰ ਸਵੇਰੇ ਸੂਚਨਾ ਮਿਲੀ ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਤੇ ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਵੀ ਬੁਲਾ ਲਿਆ ਗਿਆ ਤੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਸੇ ਵੀ ਵਕਤ ਇੱਥੇ ਵੱਡਾ ਹਾਦਸਾ ਵੀ ਵਾਪਰ ਜਾ ਸਕਦਾ ਹੈ। ਇਸ ਤੋਂ ਇਲਾਵਾ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕਿੰਨਾ ਨੁਕਸਾਨ ਹੋਇਆ ਉਸ ਦਾ ਕੋਈ ਵੀ ਅੰਦੇਸ਼ਾ ਨਹੀਂ ਲਗਾਇਆ ਗਿਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਅੱਗ ਜਿੰਨੀ ਦੇਖਣ ਤੋਂ ਭਿਆਨਕ ਲੱਗ ਰਹੀ ਹੈ, ਇੱਥੇ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਹ ਲਿਫਾਫਿਆਂ ਦਾ ਕੰਮਕਾਰ ਕਰਦੇ ਸੀ ਜਿਨ੍ਹਾਂ ਦੀ ਦੁਕਾਨ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ।
ਇਹ ਸਰ central market ਪੈਂਦੀ ਹੈ ਜੀ।
ਹੋਇਆ ਜੀ ਇੱਥੇ?
ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਥੋੜ੍ਹੀ ਜਿਹੀ ਅੱਗ ਦੱਸਿਆ ਰਾਤ, ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ ਸਾਨੂੰ ਨਾ ਇੱਥੇ 112 ਫੋਨ ਕਰਿਆ ਵਾ, ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਇਹ ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰ ਰਹੇ ਕੀ ਕਹਿੰਦਾ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ।
ਇਹ ਵੀਡੀਓ ਹੈ ludhiana ਦੇ Gill Road ਤੇ ਬਣੀ central market ਦੀ, ਜਿਸ ਦੀ ਇੱਕ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਨੇ ਤੇ ਅੱਗ ਨੂੰ ਬੁਝਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ ਕਿ ਅੱਗ ਕਿੰਨੀ ਭਿਆਨਕ ਹੈ ਤੇ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਅੱਗ ਕਿਸੇ ਵੀ ਵੇਲੇ ਹੋਰ ਦੁਕਾਨਾਂ ਦੇ ਵਿੱਚ ਵੀ ਪਹੁੰਚ ਸਕਦੀ ਹੈ ਤੇ ਹੋਰ ਇੱਥੇ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਰਾਤ ਤੋਂ ਹੀ ਅੱਗ ਸੁਲਗਣ ਦੀ ਖਬਰ ਸਾਹਮਣੇ ਆ ਰਹੀ ਹੈ, ਪਰ ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਦੇ ਵੱਲੋਂ ਵੀ ਸੂਚਿਤ ਨਹੀਂ ਸੀ ਕੀਤਾ ਗਿਆ ਤੇ ਇਸ ਤੋਂ ਬਾਅਦ ਜਿਉਂ ਹੀ ਸਾਨੂੰ ਸਵੇਰੇ ਸੂਚਨਾ ਮਿਲੀ ਤਾਂ ਅਸੀਂ ਤੁਰੰਤ ਮੌਕੇ ਤੇ ਪਹੁੰਚ ਗਏ ਤੇ ਇਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਵੀ ਬੁਲਾ ਲਿਆ ਗਿਆ ਤੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਲਾਕੇ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਸੇ ਵੀ ਵਕਤ ਇੱਥੇ ਵੱਡਾ ਹਾਦਸਾ ਵੀ ਵਾਪਰ ਜਾ ਸਕਦਾ ਹੈ। ਇਸ ਤੋਂ ਇਲਾਵਾ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕਿੰਨਾ ਨੁਕਸਾਨ ਹੋਇਆ ਉਸ ਦਾ ਕੋਈ ਵੀ ਅੰਦੇਸ਼ਾ ਨਹੀਂ ਲਗਾਇਆ ਗਿਆ, ਪਰ ਫਿਰ ਵੀ ਤੁਹਾਨੂੰ ਦੱਸ ਦਈਏ ਕਿ ਅੱਗ ਜਿੰਨੀ ਦੇਖਣ ਤੋਂ ਭਿਆਨਕ ਲੱਗ ਰਹੀ ਹੈ, ਇੱਥੇ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਹ ਲਿਫਾਫਿਆਂ ਦਾ ਕੰਮਕਾਰ ਕਰਦੇ ਸੀ ਜਿਨ੍ਹਾਂ ਦੀ ਦੁਕਾਨ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ।
ਇਹ ਸਰ central market ਪੈਂਦੀ ਹੈ ਜੀ।
ਹੋਇਆ ਜੀ ਇੱਥੇ?
ਇਹ ਦੱਸਦੇ ਨੇ ਵੀ ਰਾਤ ਮਾੜੀ ਮੋਟੀ ਸੜੋ ਜੀ ਅੱਗ ਦੱਸਿਆ ਨੀ ਰਾਤ। ਹੁਣ ਅਸੀਂ ਜਦ ਦੇਖੀ ਅੱਗ, ਨਾਲੇ ਫਾਇਰ ਬ੍ਰਿਗੇਡ ਬੁਲਾ ਕੇ ਜੀ ਅੱਗ ਬੁਝਾ ਰਹੇ ਹਾਂ ਜੀ।
ਤੇ ਕਿੰਨੀ ਕੁ ਅੱਗ ਲੱਗੀ ਆ ਜੀ?
ਅੱਗ ਹੈਗੀ ਤੁਹਾਡੇ ਸਾਹਮਣੇ ਦੇਖ ਲਓ ਸਰ, ਤੀਜੇ ਘਰ ਇੱਧਰ ਨਾਲ ਲੱਗ ਗਈ ਫੈਕਟਰੀ ਨੂੰ ਜੀ, ਨਾਲ ਵੀ ਲੱਗ ਗਈ।
ਤੇ ਤੁਹਾਨੂੰ ਮਤਲਬ ਇਤਲਾਹ ਕਿੱਦਾਂ ਹੋਈ ਜਿਹੜੀ?
ਸਰ, ਸਾਨੂੰ ਨਾ ਇੱਥੇ 112 ਫੋਨ ਕਰਿਆ ਵਾ, ਅਸੀਂ 1 ਮਿੰਟ ਤੋਂ ਪਹਿਲਾਂ ਪਹੁੰਚ ਗਏ ਜੀ ਇੱਥੇ। ਨਾਲੇ ਨੂੰ ਕਿਹਾ ਸਰ ਕਿੱਥੇ, ਕਹਿੰਦਾ ਇੱਥੇ ਪਹੁੰਚੋ ਜੀ, ਪਹੁੰਚ ਗਈ। ਨਾਲੇ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਬੁਲਾਇਆ ਜੀ, ਆ ਫਾਇਰ ਬ੍ਰਿਗੇਡ ਆ ਗਈਆਂ ਗੱਡੀਆਂ ਜੀ।
ਇਹ ਕਾਹਦਾ ਗੋਦਾਮ ਕਾਹਦਾ?
ਇਹ ਸਰ ਆਹ ਲਿਫਾਫੇ ਲਫੂਫੇ ਦਾ ਆਹ ਜੀ ਲਿਫਾਫੇ ਦੱਸਦੇ ਨੇ ਵਿੱਚੋਂ ਜੀ, ਬਾਕੀ ਦੇ ਮਾਲਕ ਆਏ ਨਹੀਂ, ਪਤਾ ਕਰਦੇ ਕੀ ਕਹਿੰਦਾ ਜੀ।
ਤੇ ਹੋਰ ਵੀ ਅੱਗ ਫੈਲ ਰਹੀ ਅੱਗੇ?
ਜੀ ਸਰ, ਅੱਗੇ ਫੈਲ ਰਹੀ ਹੈ, ਦੇਖੋ ਅੱਗੇ।
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।